ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ। ਹਰਿ ਜੀਉ ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ,
ਸਦਾ ਤੇਰੀ
ਸ਼ਰਣਾ ਸ਼ਰਣਾਈ। ਹਰਿ ਜੀਉ ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ,
ਸਦਾ ਤੇਰੀ ਸਰਣਾਈ।
ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ,
ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ,
ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ, ਜਿਉ
ਭਾਵੈ ਤਿਉ ਰਾਖੋ ਮੇਰੇ
ਸੁਆਮੀ। ਏ ਤੇਰੀ ਵਡਿਆਈ, ਏ ਤੇਰੀ ਵਡਿਆਈ। ਹਰਿ ਜੀਉ ਸਦਾ ਤੇਰੀ ਸਰਣਾਈ, ਸਦਾ ਤੇਰੀ
ਸਰਣਾਈ, ਸਦਾ ਤੇਰੀ
ਸ਼ਰਣਾ ਸ਼ਰਣਾ। ਹਰਿ ਜੀਉ ਸਦਾ ਤੇਰੀ ਸ਼ਰਣਾਈ। ਅਸਥਾਈ ਦੀ ਪੰਕਤੀ ਬੜੀ ਸਰਲ, ਬਹੁਤ ਹੀ ਸੁਖੈਨ, ਕੋਈ ਫਾਰਸੀ ਦੇ ਜਾਂ ਸੰਸਕ੍ਰਿਤ ਦੇ ਲਫ਼ਜ਼ ਨਹੀਂ ਕਿ ਸਮਝ ਨਾ ਆ ਪਾਉਣ, ਪਰ ਜੇ ਫਿਰ ਵੀ ਗੁਰਾਂ ਨੇ ਇਤਨੀ ਸਰਲ ਭਾਸ਼ਾ, ਸੌਖੀ ਭਾਸ਼ਾ ਵਿੱਚ ਬੋਲਿਆ, ਗਾਇਆ, ਜੇ ਫਿਰ ਵੀ ਸਾਡੇ ਮਨ ਦੇ ਨੇੜੇ ਨਹੀਂ ਲੱਗਦੀ, ਹਿਰਦੇ ਦੇ ਵਿੱਚ ਨਹੀਂ ਵਸਦੀ, ਸਮਝ ਨਹੀਂ ਲੱਗਦੀ, ਤਾਂ ਫਿਰ ਸਾਡਾ ਮਨ ਹੀ ਐਸਾ ਚੰਚਲ ਹੈ। ਸਾਡੇ ਮਨ ਦੇ ਵਿੱਚ ਹੀ ਇਤਨਾ ਹੰਕਾਰ ਭਰਿਆ ਹੈ ਕਿ ਅੰਮ੍ਰਿਤ ਰੂਪ ਬਾਣੀ ਟਿਕਦੀ ਨਹੀਂ, ਘਰ ਨਹੀਂ ਕਰਦੀ। ਹਰਿ ਜੀਉ ਹੰਕਾਰ ਨਾ ਭਾਵੇ। ਇੱਕ ਜਗ੍ਹਾ ਜਗ੍ਹਾ ਸਤਿਗੁਰੂ ਜੀ ਕਹਿੰਦੇ ਨੇ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇੱਕ ਠਾਏ। ਹੰਕਾਰ ਤੇ ਪਰਮਾਤਮਾ ਦੋਨੇ ਨਹੀਂ ਵਸਦੇ, ਇੱਕੋ ਹੀ ਵਸ ਸਕਦਾ ਹੈ। ਜਾਂ ਤੇ ਅਸੀਂ ਹਉਮੈ ਹੰਕਾਰ ਨੂੰ ਸੰਭਾਲ ਸੰਭਾਲ ਕੇ ਰੱਖ ਲਈਏ ਤੇ ਜਾਂ ਫਿਰ ਪਰਮਾਤਮਾ ਨੂੰ। ਇੱਕ ਹੀ ਚੁਆਇਸ ਹੈ, there is no other choice. ਆਓ ਵਸਾਈਏ ਗੁਰੂ ਕੀ ਬਾਣੀ। ਤੇ ਜਿਸ ਨੂੰ ਪਰਮਾਤਮਾ ਗੁਰੂ ਨੇ ਕਿਹਾ ਹੈ ਹਰਿ ਜੀਉ, ਉਹ ਕਿਧਰੇ ਬਾਹਰ ਨਹੀਂ ਕਿ ਅੱਖਾਂ ਅਸੀਂ ਪਾੜ ਪਾੜ ਕੇ ਵੇਖ ਸਕੀਏ, ਖੋਲ ਕੇ ਵੇਖ ਸਕੀਏ ਕਿ ਇਹ ਬੈਠਾ ਪਰਮਾਤਮਾ। ਅਗਰ ਮਿਲੇਗਾ ਸਾਨੂੰ, ਬਾਹਰ ਹੈ, ਜੋ ਦਿਸੈ ਸੋ ਤੇਰਾ ਰੂਪ। ਉਹ ਬਾਹਰ ਵੀ ਉਸੇ ਦਾ ਰੂਪ ਹੈ, ਪਰ ਉਹਨਾਂ ਨੂੰ ਦਿਸਦਾ ਹੈ ਜਿਨ੍ਹਾਂ ਨੇ ਇੱਕ ਵਾਰ ਅੰਦਰ ਵੇਖ ਲਿਆ। ਅੰਦਰੋਂ ਦਰਵਾਜ਼ਾ ਉਹਦਾ ਬਾਹਰਲਾ ਖੁੱਲ੍ਹਦਾ ਹੈ, ਬਾਹਰੋਂ ਨਹੀਂ। ਹਿਰਦੇ 'ਚ ਵਸਾਓ, ਅੱਖਾਂ ਬੰਦ ਕਰਕੇ ਜੇ ਕਰ ਸਕੋ ਬਹੁਤ ਵਧੀਆ, ਪਰ ਜਿਸ ਦੀ ਆਪਣੀ ਮਰਜ਼ੀ ਹੈ, ਜੇ ਇੱਧਰ ਉੱਧਰ ਵੇਖਣਾ, ਸੁਰਤੀ ਵਿੱਚ ਲਿਆਉਣ ਵਾਸਤੇ ਬਾਹਰ ਦੀਆਂ ਬਾਹਰ ਦੀ ਜਿਹੜੀ ਬਾਹਰ ਜਾਂਦੀ ਸੁਰਤੀ ਹੈ ਉਸ ਨੂੰ ਰੋਕਣ ਵਾਸਤੇ ਸਾਧਕਾਂ ਨੇ ਜਾਂ ਗੁਰੂਆਂ ਲੋਕਾਂ ਨੇ ਹਮੇਸ਼ਾ ਕਿਹਾ ਕਿ ਨੇਤਰ ਬੰਦ ਕਰਕੇ ਅੰਦਰ ਜਾਓ ਪਹਿਲਾਂ। ਅੰਦਰ ਮਿਲੇਗਾ, ਉਹ ਵਸਦਾ ਹੀ ਹੈ। ਉਹ ਵਸਦਾ ਕੀ ਕਹਿਣਾ, ਉਹ ਤੂੰ ਹੀ ਰੂਪ ਉਸ ਦਾ ਹੀ ਹੈ। ਸੋ ਪ੍ਰਭ ਦੂਰ ਨਹੀਂ, ਪ੍ਰਭ ਤੂੰ ਹੈ, ਤੂੰ ਹੀ ਹੈ, ਉਹ ਮਾਲਕ ਤੂੰ ਹੀ ਹੈ, ਪਰ ਤੂੰ ਪਛਾਣਦਾ ਨਹੀਂ, ਉਸ ਨੂੰ ਅੰਦਰ ਜਾਂਦਾ ਹੀ ਨਹੀਂ। ਤੂੰ ਚੀਜ਼ਾਂ ਦੇ ਨਾਲ, ਵਸਤੂਆਂ ਦੇ ਨਾਲ, ਹੰਕਾਰ ਦੇ ਨਾਲ, ਵਿਕਾਰਾਂ ਦੇ ਨਾਲ ਹੀ ਜੁੜਿਆ ਰਹਿੰਦਾ ਹੈ। ਕਦੀ ਆਪਣੇ ਆਪੇ ਦੇ ਵਿੱਚ ਝਾਕ ਕੇ ਵੇਖ, ਉਹੀ ਹੈ ਤੂੰ, ਕੋਈ ਦੂਰ ਨਹੀਂ, ਕੋਈ ਦੂਜਾ ਨਹੀਂ। ਜਦੋਂ ਅਸੀਂ ਕਹਿਣਾ ਹੈ, ਕਿਉਂਕਿ ਅਸੀਂ ਇਤਨੇ ਹੰਕਾਰ ਦੇ ਨਾਲ ਭਰ ਗਏ ਹਾਂ ਕਿ ਪ੍ਰੇਮ ਦੀ, that we have forgotten the language of love. ਪ੍ਰੇਮ ਦੀ ਭਾਸ਼ਾ ਹੀ ਭੁੱਲ ਚੁੱਕੇ ਹਾਂ। ਜਦੋਂ ਆਪਾਂ ਕਹਿੰਦੇ ਵੀ ਹਾਂ ਕਿ ਪ੍ਰੇਮ ਨਾਲ ਪੜ੍ਹੋ ਤੇ ਸਮਝ ਨਹੀਂ ਲੱਗਦੀ ਦਿਮਾਗ ਨੂੰ ਕਿ ਉਹ ਕੀ ਚੀਜ਼ ਹੈ ਪ੍ਰੇਮ।
Then there is another solution for this. If you don't understand the language of love, then just do it total, totality. Totality means that you are not sitting here and thinking something else, and your mind goes somewhere else. Just make sure that you're sitting here and now and be in the present of Kirtan. That's what it means to be language of love. Just be in here and now. The, it's the same equal to love. ਪਿਆਰ ਨਾਲ ਗਾਈਏ, ਹਰਿ ਜੀਉ ਸਦਾ ਤੇਰੀ ਸ਼ਰਣਾਈ। ਜਿਨ੍ਹਾਂ ਨੂੰ ਕੁਛ ਹਿਰਦੇ ਨੂੰ ਲੱਗ ਗਈ ਨਾ ਇਹ ਪ- ਪੰਕਤੀ, ਉਹ ਫਿਰ ਮੰਤਰ ਦੀ ਤਰ੍ਹਾਂ ਲੱਗਦੀ ਹੈ, ਜਾਲ ਕੇ ਰੱਖ ਦਿੰਦੀ ਹੈ ਸਭ ਹੰਕਾਰ ਨੂੰ। ਪ੍ਰੇਮ ਦੀ ਅਗਨੀ ਐਸੀ ਹੈ। ਵਸਾਈਏ, ਸਾਰਿਆਂ ਨੇ ਗਾਉਣਾ, ਪਹਿਲੇ ਨਾਲ ਨਾਲ ਗਾਓ। ਅਗਰ ਗਾਓਗੇ ਪ੍ਰੇਮ ਨਾਲ ਤੇ ਫਿਰ ਸਾਨੂੰ ਵੀ ਇਨਕਰੇਜਮੈਂਟ ਹੋਊਗਾ। ਫਿਰ ਇੱਕ ਸਲੋਟ, ਇੱਕ ਜਗ੍ਹਾ ਸਾਰੀ ਸੰਗਤ ਫਿਰ ਤੁਹਾਡੇ ਵਾਸਤੇ ਮੈਂ ਦਿਆਂਗਾ ਕਿ ਇੱਥੇ ਸਾਰੇ ਤੁਸੀਂ ਹੀ ਬੋਲੋ, ਅਸੀਂ ਚੁੱਪ ਹੋਵਾਂਗੇ। ਪਹਿਲੇ ਨਾਲ ਨਾਲ ਗਾਓ। ਹਰਿ ਜੀਉ ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ। ਜਪੋ ਹਰਿ ਜੀਉ ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ। ਜਿਉ ਭਾਵੈ ਤਿਉ ਰੱਖੋ ਮੇਰੇ ਸੁਆਮੀ,
ਜਿਉ ਭਾਵੈ ਤਿਉ ਰਾਖੋ ਮੇਰੇ
ਸੁਆਮੀ, ਇਹ ਤੇਰੀ ਵਡਿਆਈ, ਇਹ ਤੇਰੀ ਵਡਿਆਈ। ਹਰਿ ਜੀਉ ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ। ਜਪੋ ਹਰਿ ਜੀਉ ਸਦਾ ਤੇਰੀ ਸ਼ਰਣਾਈ। ਵਾਹ ਵਾਹ। ਸਦਾ ਤੇਰੀ ਸ਼ਰਣਾਈ। ਜੋ ਤੇਰੀ ਸ਼ਰਣਾਈ ਹਰਿ ਜੀਉ, ਤਿਨ ਤੂੰ ਰਾਖਣ ਜੋਗ।
ਤੇਰੀ ਸਰਣਾਈ ਹਰਿ ਜੀਉ, ਤਿਨ ਤੂੰ ਰਾਖਣ ਜੋਗ।
ਜੋ ਤੇਰੀ ਸ਼ਰਣਾਈ ਹਰਿ ਜੀਉ, ਤਿਨ ਤੂੰ ਰਾਖਣ ਜੋਗ।
ਤੇਰੀ ਸਰਣਾਈ ਹਰਿ ਜੀਉ, ਤਿਨ ਤੂੰ ਰਾਖਣ ਜੋਗ।
ਤੁਧ ਜੇ ਵਟ ਮੈਂ ਅਵਰ ਨਾ ਸੂਝੈ, ਨਾ ਕੋ ਹੋਆ ਨਾ ਹੋਗ।
ਤੁਧ ਜੇ ਵਟ ਮੈਂ
ਅਵਰ ਨਾ ਸੂਝੈ, ਹੋਆ ਨਾ ਹੋਗ।
ਨਾ ਕੋ
ਜਿਉ ਭਾਵੈ ਤਿਉ ਰਖ ਮੇਰੇ ਸੁਆਮੀ,
ਜਿਉ ਭਾਵੈ ਤਿਉ ਰਖ
ਮੇਰੇ ਸੁਆਮੀ, ਇਹ ਤੇਰੀ ਵਡਿਆਈ, ਇਹ ਤੇਰੀ ਵਡਿਆਈ। ਹਰਿ ਜੀਉ ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ। ਜਪੋ ਹਰਿ ਜੀਉ
ਸਦਾ ਤੇਰੀ ਸ਼ਰਣਾਈ,
ਸਦਾ ਤੇਰੀ ਸ਼ਰਣਾਈ,
ਸਦਾ ਤੇਰੀ
ਸ਼ਰਣਾਈ। ਜੋ ਤੇਰੀ ਸ਼ਰਣਾਈ ਹਰਿ ਜੀਉ, ਤਿਨ ਕੀ ਕਰੇ ਪ੍ਰਤਪਾਲ।
ਤੇਰੀ ਸਰਣਾਈ ਹਰਿ ਜੀਉ, ਤਿਨ ਕੀ ਕਰੇ ਪ੍ਰਤਿਪਾਲ।
ਆਪ ਕਿਰਪਾ ਕਰ ਰਾਖੋ ਹਰਿ ਜੀਉ, ਪੋਹਿ ਨਾ ਸਕੈ ਜਮ ਕਾਲ।
ਕਿਰਪਾ ਕਰ ਰਾਖੋ ਹਰਿ ਜੀਉ, ਪੋਹਿ ਨਾ ਸਕੈ ਜਮ ਕਾਲ।
ਤੇਰੀ ਸ਼ਰਣਾਈ ਸੱਚੀ ਹਰਿ ਜੀਉ, ਨਾਹਿ ਕਟੈ ਨ ਜਾਏ।
ਤੇਰੀ ਸਰਣਾਈ ਸੱਚੀ ਹਰਿ ਜੀਉ, ਨਾਹੋ ਕਟੈ ਨ ਜਾਏ।
ਜੋ ਹਰਿ ਛੋੜ ਦੂਜੈ ਭਾਏ ਲਾਗੈ, ਜਮੈ ਤੈ ਮਰ ਜਾਏ।
ਹਰਿ ਛੋੜ ਦੂਜੈ ਭਾਏ ਲਾਗੈ,
ਉਹ ਜਮੈ ਤੈ ਮਰ ਜਾਏ। ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ ਜੀ।
ਭਾਵੈ ਤਿਉ ਰਾਖੋ ਮੇਰੇ
ਸੁਆਮੀ, ਇਹ ਤੇਰੀ ਵਡਿਆਈ, ਇਹ ਤੇਰੀ ਵਡਿਆਈ। ਹਰਿ ਜੀਉ ਸਦਾ ਤੇਰੀ ਸਰਣਾਈ, ਸਦਾ ਤੇਰੀ ਸਰਣਾਈ, ਸਦਾ ਤੇਰੀ। ਸਾਰੇ ਕਿਰਪਾ ਕਰੋ ਹਰਿ ਜੀਉ।
ਸਦਾ ਤੇਰੀ
ਸਰਣਾਈ, ਸਦਾ ਤੇਰੀ ਸਰਣਾਈ,
ਸਦਾ ਤੇਰੀ ਸਰਣਾਈ।
ਜਿਉਂ-ਜਿਉਂ ਅਸੀਂ ਗਾਉਂਦੇ ਜਾਣਾ, ਹੋਰ ਆਪਣੇ ਹੀ ਕੌਨਸ਼ੀਅਸਨੈਸ ਵਿੱਚ, ਆਪਣੇ ਹੀ ਧਿਆਨ ਵਿੱਚ, ਆਪਣੇ ਹੀ ਮਨ ਵਿੱਚ, ਜੋ ਮਨ ਜੋਤ ਸਰੂਪ ਹੈ, ਜੋ ਮਨ ਪਰਮੇਸ਼ਰ ਦਾ ਹੀ ਰੂਪ ਹੈ, ਉਸ ਦੇ ਵਿੱਚ ਉਤਰਦੇ ਜਾਣਾ, ਹੋਰ ਗਹਿਰੇ ਉਤਰਦੇ ਜਾਣਾ, ਹੋਰ ਗਹਿਰੇ ਦਿਲੋਂ ਗਾਉਣਾ ਹੈ। ਦੁਬਾਰਾ ਫਿਰ ਆਵਾਂਗੇ, ਫਿਰ ਹੋਰ ਗਹਿਰੇ ਮਨ ਦੇ ਨਾਲ ਗਾਉਣਾ।
ਜੋ ਤੇਰੀ ਸ਼ਰਣਾਈ ਹਰਿ ਜੀਉ ਤਿਨਾ ਦੁਖ ਭੂਖ ਕਿਛ ਨਾਹੀ।
ਜੋ ਤੇਰੀ ਸਰਣਾਈ ਹਰਿ ਜੀਉ ਤਿਨਾ ਦੁਖ ਭੂਖ ਕਿਛ ਨਾਹੀ।
ਨਾਨਕ ਨਾਮ ਸਲਾਹੇ ਸਦਾ ਤੂੰ ਸੱਚੇ ਸ਼ਬਦ ਸਮਾਏ।
ਨਾਨਕ ਨਾਮ
ਸਲਾਹੇ ਸਦਾ ਤੂੰ
ਸੱਚੇ ਸ਼ਬਦ ਸਮਾਏ।
ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ, ਜਿਉ
ਭਾਵੈ ਤਿਉ ਰਾਖੋ ਮੇਰੇ
ਮੇਰੇ ਸੁਆਮੀ, ਇਹ ਤੇਰੀ ਵਡਿਆਈ, ਇਹ ਤੇਰੀ ਵਡਿਆਈ। ਹਰਿ ਜੀਉ ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ। ਜਪੋ ਹਰਿ ਜੀਉ ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ। ਜੋ ਭਾਵੈ ਤਿਉ ਰਾਖੋ ਮੇਰੇ ਸੁਆਮੀ,
ਜੋ ਭਾਵੈ ਤਿਉ ਰਾਖੋ ਮੇਰੇ ਸੁਆਮੀ।
ਜੋ ਭਾਵੈ ਤਿਉ, ਜੋ ਭਾਵੈ ਤਿਉ, ਜੋ ਭਾਵੈ ਤਿਉ ਰਾਖੋ ਮੇਰੇ ਸੁਆਮੀ।
ਜੋ ਭਾਵੈ ਤਿਉ ਰਾਖੋ ਮੇਰੇ
ਮੇਰੇ ਸੁਆਮੀ, ਇਹ ਤੇਰੀ ਵਡਿਆਈ, ਇਹ ਤੇਰੀ ਵਡਿਆਈ। ਹਰਿ ਜੀਉ ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ। ਜਪੋ ਹਰਿ ਜੀਉ
ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ, ਸਦਾ ਤੇਰੀ
ਸ਼ਰਣਾਈ। ਹਰਿ ਜੀਉ
ਸਦਾ ਤੇਰੀ ਸਰਣਾਈ, ਸਦਾ ਤੇਰੀ ਸਰਣਾਈ, ਸਦਾ ਤੇਰੀ ਸਰਣਾਈ।
ਜਪੋ ਹਰਿ ਜੀਉ
ਸਦਾ ਤੇਰੀ ਸਰਣਾਈ,
ਸਦਾ ਤੇਰੀ
ਸਰਣਾਈ,
ਸਦਾ ਤੇਰੀ ਸਰਣਾਈ, ਸਦਾ ਤੇਰੀ ਸਰਣਾਈ, ਸਰਣਾਈ।